ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਬਿਲਕੁਲ ਵਧੀਆ ਹੋਵੋਗੇ। ਤੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਾਂਗੇ ਜੀ ਧੰਨ ਧੰਨ ਬਾਬਾ bhai lakhu sahib ji, ਪਿੰਡ ਮਨਾਵਾਂ, ਜਿਸ ਸਥਾਨ ਦੇ ਉੱਪਰ ਉਹਨਾਂ ਦਾ ਮੇਲਾ ਵੀ ਮਨਾਇਆ ਜਾ ਰਿਹਾ ਹੈ। ਤੇ ਅੱਜ ਆਪਾਂ ਨਾਲ ਦੇਖਾਂਗੇ ਮੇਲਾ ਤੇ ਨਾਲ ਹੀ ਉਹਨਾਂ ਦੇ ਸਥਾਨ ਦੇ ਦਰਸ਼ਨ ਕਰਾਂਗੇ ਤੇ ਨਾਲ ਹੀ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ। ਤੇ ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਇਹਦੇ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਮਨਾਵੇਂ, ਜਿਸ ਸਥਾਨ ਦੇ ਉੱਪਰ ਮੇਲਾ ਮਨਾਇਆ ਜਾ ਰਿਹਾ ਹੈ ਸੰਗਤਾਂ ਦੇ ਸਹਿਯੋਗ ਨਾਲ, ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ। ਤੇ ਆਓ ਆਪਾਂ ਵੀ ਅੱਜ ਇਸ ਸਥਾਨ ਦੇ ਕਰਦੇ ਹਾਂ ਦਰਸ਼ਨ ਤੇ ਨਾਲ ਹੀ ਆਪਾਂ ਮੇਲਾ ਦਿਖਾਉਣੇ ਆ ਤੁਹਾਨੂੰ। ਤੇ ਨਾਲ ਨਾਲ ਆਪਾਂ ਦਰਸ਼ਨ ਕਰਾਂਗੇ ਜੀ ਤੇ ਨਾਲ ਨਾਲ ਹੀ ਆਪਾਂ ਇਸ ਸਥਾਨ ਦਾ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ, ਭਾਈ ਲੱਖੂ ਜੀ ਬਾਰੇ ਦੱਸਾਂਗੇ ਕੌਣ ਸੀ। ਤੇ ਵੀਡੀਓ ਸਾਡੀ ਨੂੰ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਸਾਰੇ ਭੈਣ ਭਰਾ ਇਸ ਸਥਾਨ ਦਾ ਇਤਿਹਾਸ ਜਾਣ ਸਕਣ। ਤੇ ਨਾਲੇ ਇਸ ਸਥਾਨ ਤੇ ਜੋ ਮੇਲਾ ਮਨਾਇਆ ਜਾ ਰਿਹਾ ਸੰਗਤਾਂ ਦੇ ਸਹਿਯੋਗ ਨਾਲ, ਬਹੁਤ ਹੀ ਸ਼ਰਧਾ ਭਾਵਨਾ ਨਾਲ, ਉਹ ਵੀ ਦੇਖ ਸਕਣ। ਤੇ ਸੰਗਤ ਜੀ, ਧੰਨ ਧੰਨ ਬਾਬਾ ਭਾਈ ਲੱਖੂ ਜੀ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਨੰਨ ਸੇਵਕ ਹੋਏ ਹਨ, ਜਿਨ੍ਹਾਂ ਨੇ ਭਾਈ ਪੁਰਾਣਾ ਜੀ ਦੀ ਪ੍ਰੇਰਨਾ ਸਦਕਾ ਗੁਰੂ ਦੀ ਸਿੱਖੀ ਧਾਰਨ ਕੀਤੀ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਹੁਕਮ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਦੇ ਸਰੋਵਰ ਅਤੇ ਸੰਗਤ ਦੀ ਲੰਗਰ ਰਾਹੀਂ ਮਹਾਨ ਸੇਵਾ ਕਰਕੇ ਸਤਿਗੁਰ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਅਤੇ ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਕੀਤੀ। ਸੰਗਤ ਜੀ, ਸਤਿਗੁਰਾਂ ਦੇ ਹੁਕਮ ਅਨੁਸਾਰ ਭਾਈ ਲੱਖੂ ਜੀ ਦੀ ਸਿੱਖੀ ਪ੍ਰਚਾਰ ਸੇਵਾ ਲਾਹੌਰ ਦੀ ਧਰਤੀ ਤੇ ਲੱਗੀ। ਆਪ ਜੀ ਦਾ ਜੀਵਨ ਬਹੁਤ ਸਾਦਾ ਸੀ। ਆਪ ਜੀ ਦਾ ਨਿਤਨੇਮ 21 ਜਪਜੀ ਸਾਹਿਬ ਪਾਠ ਕਰਕੇ ਜਲ ਪਾਣੀ ਛਕਦੇ ਸਨ। ਉਸ ਮਾਈ ਭਾਈ ਦੇ ਹੱਥੋਂ ਜਲ ਪਾਣੀ ਛਕਦੇ ਸਨ ਜਿਸ ਨੂੰ ਜਪਜੀ ਸਾਹਿਬ ਜ਼ੁਬਾਨੀ ਯਾਦ ਹੁੰਦਾ ਸੀ। ਆਪ ਜੀ ਨੇ ਲਾਹੌਰ ਦੀ ਧਰਤੀ ਤੇ ਰਹਿ ਕੇ ਗੁਰੂ ਸਿੱਖੀ ਦਾ ਮਹਾਨ ਪ੍ਰਚਾਰ ਕੀਤਾ ਅਤੇ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਿਆ। ਗੁਰੂ ਕੇ ਲੰਗਰ ਵਿੱਚ ਬਰਾਬਰੀ ਦੇ ਸਿਧਾਂਤ ਨੂੰ ਮੁੱਖ ਰੱਖਦਿਆਂ ਭਾਈ ਬੁੱਧੂ ਦਾ ਆਵਾ ਕੱਚਾ ਰੱਖ ਕੇ ਉਸ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਅਤੇ ਇਸ ਪ੍ਰਕਾਰ ਇਸ ਇਲਾਕੇ ਵਿੱਚ ਗੁਰਸਿੱਖੀ ਦਾ ਪ੍ਰਚਾਰ ਕੀਤਾ ਅਤੇ ਸੰਗਤਾਂ ਨੂੰ ਵਹਿਮਾਂ ਭਰਮਾਂ ਦਾ ਖੰਡਨ ਕਰਕੇ ਗੁਰੂ ਘਰ ਨਾਲ ਜੋੜਿਆ। ਸੰਗਤ ਜੀ, ਇਸ ਤਪ ਅਸਥਾਨ ਤੇ ਹਰ ਸਾਲ 8-9 ਅੱਸੂ ਨੂੰ ਬਾਬਾ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਜੋ ਆਪਾਂ ਅੱਜ ਦੇਖਣ ਆਏ ਹਾਂ। ਦਰਸ਼ਨ ਕਰਾਂਗੇ ਅਸਥਾਨ ਦੇ ਤੇ ਨਾਲ ਨਾਲ ਆਪਾਂ ਮੇਲਾ ਵੀ ਦੇਖਾਂਗੇ। ਬਹੁਤ ਹੀ ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰਦੀਆਂ ਨੇ।
ਤੇ ਆਓ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਦੇ ਅੰਦਰ ਤੇ ਦਰਬਾਰ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਆਪਾਂ ਸਾਰਾ ਬਾਹਰੋਂ ਮੇਲਾ ਦੇਖਾਂਗੇ। ਸੰਗਤ ਜੀ, ਇਤਿਹਾਸ ਦੀ ਸਾਂਝ ਪਾਉਂਦਿਆਂ ਇੱਕ ਗੱਲ ਦਾ ਜ਼ਿਕਰ ਹੋਇਆ ਸੀ ਕਿ ਭਾਈ ਬੁੱਧੂ ਦਾ ਆਵਾ ਕੱਚਾ ਕਿਉਂ ਰੱਖਿਆ ਗਿਆ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਭਾਈ ਬੁੱਧੂ ਹਾਜ਼ਰ ਹੋਏ ਕਿ ਪਾਤਸ਼ਾਹ ਜੀਓ, ਸੰਗਤ ਦੀ ਅਰਦਾਸ ਦੇ ਬਾਵਜੂਦ ਆਵਾ ਕੱਚਾ ਰਿਹਾ ਹੈ। ਗੁਰੂ ਪਾਤਸ਼ਾਹ ਜੀ ਨੇ ਫਰਮਾਇਆ ਕਿ ਐਸਾ ਭਾਈ ਲੱਖੂ ਜੀ ਦੇ ਬਚਨਾਂ ਕਰਕੇ ਹੀ ਹੋਇਆ ਹੈ, ਜਿਸ ਨੂੰ ਤੁਹਾਡੇ ਸੇਵਾਦਾਰ ਨੇ ਪਾਟੇ ਬਸਤਰ ਹੋਣ ਕਰਕੇ ਅੰਦਰ ਨਹੀਂ ਜਾਣ ਦਿੱਤਾ। ਨਾਲ ਹੀ ਗੁਰੂ ਜੀ ਨੇ ਬਚਨ ਕੀਤਾ ਕਿ ਆਵਾ ਤਾਂ ਕੱਚਾ ਹੀ ਰਹੂ, ਪਰ ਕੱਚੀਆਂ ਇੱਟਾਂ ਪੱਕੀਆਂ ਦੇ ਭਾਅ ਵਿਕ ਜਾਣਗੀਆਂ, ਜਿਸ ਦਾ ਚਿੱਤਰ ਤੁਸੀਂ ਸਾਡੇ ਥੰਬਨੇਲ ਦੇ ਵਿੱਚ ਵੀ ਦੇਖ ਸਕਦੇ ਜੇ। ਜਦੋਂ ਸੇਵਾਦਾਰ ਨੇ ਪਾਟੇ ਕੱਪੜੇ ਹੋਣ ਕਰਕੇ ਭਾਈ ਲੱਖੂ ਜੀ ਨੂੰ ਮੋੜ ਦਿੱਤਾ ਸੀ, ਇਸ ਕਰਕੇ ਭਾਈ ਬੁੱਧੂ ਜੀ ਦਾ ਜਿਹੜਾ ਆਵਾ ਸੀਗਾ ਉਹ ਕੱਚਾ ਹੀ ਰੱਖਿਆ ਗਿਆ ਸੀ। ਪਰ ਗੁਰੂ ਜੀ ਨੇ ਹੁਕਮ ਕੀਤਾ ਕਿ ਆਵਾ ਤਾਂ ਕੱਚਾ ਹੀ ਰਹੂਗਾ, ਪਰ ਕੱਚੀਆਂ ਇੱਟਾਂ ਪੱਕੀਆਂ ਦੇ ਭਾਅ ਹੀ ਵਿਕ ਜਾਣਗੀਆਂ। ਆਓ ਜੀ, ਹੁਣ ਆਪਾਂ ਸਾਰਾ ਮੇਲਾ ਦੇਖਦੇ ਹਾਂ, ਦਰਸ਼ਨ ਕਰਦੇ ਹਾਂ ਇਸ ਸਥਾਨ ਦੇ। ਇਹ ਸਥਾਨ ਪਿੰਡ ਮਨਾਵਾਂ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਹੈ ਜੀ। ਤੁਸੀਂ ਜਦੋਂ ਮਰਜ਼ੀ ਦਰਸ਼ਨ ਕਰਨ ਆ ਸਕਦੇ ਜੇ। ਮੇਲਾ ਮਨਾਇਆ ਜਾ ਰਿਹਾ ਹੈ ਸੰਗਤਾਂ ਦੇ ਸਹਿਯੋਗ ਨਾਲ, ਬਹੁਤ ਹੀ ਸ਼ਰਧਾ ਭਾਵਨਾ ਨਾਲ। ਤੁਸੀਂ ਦੇਖ ਸਕਦੇ ਬਹੁਤ ਸੰਗਤਾਂ ਦੂਰੋਂ ਦੂਰੋਂ ਪੁੱਜੀਆਂ ਨੇ ਸ਼ਰਧਾ ਭਾਵਨਾ ਲੈ ਕੇ। ਤੇ ਆਓ ਆਪਾਂ ਹੁਣ ਤੁਹਾਨੂੰ ਬਾਹਰੋਂ ਵੀ ਸਾਰਾ ਗੁਰਦੁਆਰਾ ਸਾਹਿਬ ਦਿਖਾਉਣੇ ਆ, ਲੰਗਰ ਹਾਲ ਵਗੈਰਾ, ਦੀਵਾਨ ਹਾਲ ਵੀ, ਦੀਵਾਨ ਵੀ ਸਜੇ ਹੋਏ ਨੇ, ਢਾਡੀ ਜਥੇ ਲੱਗੇ ਹੋਏ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਨਾਲੇ ਸਾਰਾ ਆਪਾਂ ਬਾਹਰੋਂ ਗੁਰਦੁਆਰਾ ਸਾਹਿਬ ਦੇਖਦੇ ਹਾਂ।
ਸਾਲਾਨਾ ਜੋੜ ਮੇਲੇ ਦੀਆਂ ਹਾਜ਼ਰੀਆਂ ਭਰ ਰਹੀਆਂ ਗੁਰੂ ਸਾਰੀਆਂ ਸੰਗਤਾਂ, ਕਿਉਂਕਿ ਸਾਲਾਨਾ ਜੋੜ ਮੇਲੇ ਦਾ ਅਰਥ ਹੈ ਗੁਰੂ ਕੀ ਗੋਦ ਵਿੱਚ ਜੁੜ ਕੇ ਬੈਠਣਾ ਤੇ ਵੱਡ ਵਡੇਰਿਆਂ ਦੇ ਇਤਿਹਾਸ ਨੂੰ ਸਰਵਣ ਕਰਨਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਬੈਠੀ ਸੰਗਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਰਾਏਪੁਰ, ਉਹਨਾਂ ਵੱਲੋਂ ਬਹੁਤ ਵੱਡਾ ਮਾਣ ਦੇ ਕੇ ਨਵਾਜਿਆ। ਭਾਈ ਸਾਹਿਬ ਭਾਈ ਹੰਸਾ ਸਿੰਘ ਜੀ ਬਠਿੰਡਾ, ਉਹਨਾਂ ਵੱਲੋਂ ਬਹੁਤ ਵੱਡਾ ਮਾਣ ਦੇ ਕੇ ਨਵਾਜਿਆ ਗਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਨਛੱਤਰ ਸਿੰਘ ਜੀ, ਉਹਨਾਂ ਵੱਲੋਂ ਵੀ ਬਹੁਤ ਵੱਡਾ ਮਾਣ ਦੇ ਕੇ ਨਵਾਜਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੱਗ 'ਚ ਪੰਜਾਬੀਆਂ ਦੀ ਵੱਖਰੀ ਪਛਾਣ ਏ, ਤਲੀ ਉੱਤੇ ਸੀਸ ਤਾਂ ਵੀ ਜਿਸਮ 'ਚ ਜਾਨ ਏ, ਤਲੀ ਉੱਤੇ ਸੀਸ ਤਾਂ ਵੀ ਜਿਸਮ 'ਚ ਜਾਨ ਹੈ।
ਦੀਪ ਸਿੰਘ ਜੀ ਦੀ ਹਾਰਾ ਕਰ ਤਸਵੀਰ ਏ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਏ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਏ।
ਓ ਸੱਭਿਆਚਾਰ ਸਾਡਾ ਗੜੀ ਚਮਕੌਰ ਦੀ, ਉਬਲਦੀ ਦੇਗ ਲੋ ਸੜਦੀ ਲਾਹੌਰ ਦੀ, ਉਬਲਦੀ ਦੇਗ ਤਵੀ ਸੜਦੀ ਲਾਹੌਰ ਦੀ।
ਪੰਜਵੇਂ ਗੁਰਾਂ ਦਾ ਜੀਤੇ ਸਾੜਿਆ ਸਰੀਰ ਏ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਏ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਏ।
ਓ ਜ਼ੋਰਾਵਰ ਫਤਿਹ ਸਿੰਘਾ ਅਜੀਤ ਤੇ ਜੁਝਾਰ ਨੂੰ, ਝੁਕਦਾ ਏ ਸਿਰ ਸਾਰਾ ਹੰਦ ਦੀ ਦੀਵਾਰ ਨੂੰ, ਝੁਕਦਾ ਏ ਸਿਰ ਸਾਰਾ ਹੰਦ ਦੀ ਦੀਵਾਰ ਨੂੰ।
ਜਿਹਦੇ ਚ ਖਲੋ ਕੇ ਕਈ ਸਾਡੀ ਤਕਦੀਰ ਏ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਏ, ਦੁਨੀਆ ਦੇ ਨਾਲੋਂ ਸਾਡਾ ਕੀਮਤੀ ਜਗੀਰ ਏ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਏ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਏ।
ਆਓ ਆਪਾਂ ਉਹਨਾਂ ਚਰਖੜੀਆਂ ਤੇ ਚੜ੍ਹ ਕੇ ਕਦੇ ਗਾਉਂਦੇ ਆਪਣੇ ਨਾਲ ਬਾਬਾ ਆਪਣੇ ਬੱਚਿਆਂ ਦੇ ਛੋਟੇ ਕਰਾਰੇ ਗਲ 'ਚ ਹਾਰ ਪਾ ਲਏ, ਚਿੱਠੀ ਸਿਲਕ ਦੇ ਆਏ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਉਹੀ ਜਹਾਨ ਤੇ ਖੜੇ ਰਹਿੰਦੇ, ਤੇਰੇ ਕੰਡਿਆਂ ਨਾਲ ਗੁਜਰਾਲ ਦੇ ਉਹਨਾਂ ਤੋਂ ਆਪਾਂ ਵਾਰਦੇ ਨੇ। ਕੌਮ ਕੱਚਿਆਂ ਦੀ ਕਰਨਾ ਕਰਦੇ, ਅੱਗੇ ਕਮਲ ਲੰਗਰੇ ਜਿਹੜੇ ਪਾਰਦੇ ਨੇ, ਜਿਹੜੇ ਦੇਸ਼ ਨੂੰ ਜ਼ਿੰਦਗੀ ਦੇਣ ਵਾਲੇ। ਇਹ ਤਾਰੀਜ ਸਾਡੀ ਹੈ, ਸੁੱਖੇ ਜਿੰਦੇ ਮੌਤ ਨਾ ਕਰਾਉਣੀ ਛਾਤੀ ਹੈ, ਸੁੱਖੇ ਜਿੰਦੇ ਮੌਤ ਨਾ ਕਰਾਉਣੀ ਛਾਤੀ ਹੈ।
ਓ ਸਾਡਾ ਕੌਮ ਅੱਗੇ ਹਾੜਾ ਵੀਰ ਫੁੱਟ ਵਾਲਾ ਮਾੜਾ, ਜਥੇਬੰਦੀਆਂ ਦਾ ਪਾੜਾ ਕਰੇ ਨੁਕਸਾਨ ਦੀ। ਇੱਕ ਮੁੱਠ ਹੋਇਆ ਮਿਲੋ ਖਾਲਿਸਤਾਨ ਦੀ, ਇੱਕ ਮੁੱਠ ਹੋਇਆ ਮਿਲੋ ਖਾਲਿਸਤਾਨ ਦੀ।
ਰੱਖੋ ਆਪੋ ਵਿੱਚ ਪਿਆਰ, ਹੋ ਕੇ ਤਿਆਰ ਬਰ ਤਿਆਰ, ਫੋਟੋ ਕੌਮ ਦੇ ਗਦਾਰ ਭਲਾ ਲੋੜਿਓ, ਦੂਣਾ ਕਰ ਕਰ ਕੇ ਲਿਆਉਂਦਾ ਮੋੜਿਓ, ਦੂਣਾ ਕਰ ਕਰ ਕੇ ਲਿਆਉਂਦਾ ਮੋੜਿਓ।
ਓਏ ਮੈਂ ਭਰਮਣ ਰਾਈ ਕਰ ਸੁਣ ਲੋ ਸਚਾਈ, ਝੂਠ ਜਾਣਿਓ ਨਾ ਰਾਈ, ਵੇਲ ਮੰਜ ਕਰਦੀ ਐ।
ਆ ਵੀ ਆ ਗਿਆ, ਆਇਓ ਆਪੇ ਉਹਨੂੰ ਇਧਰ ਆ।